ਆਪਾਂ ਨੇੜੇ ਤੇੜੇ ਵੀ ਨਹੀਂ ਇਹ ਠੱਗੀ ਵੱਜਣ ਦਿੱਤੀ। ਤੁਹਾਡੇ ਬੰਦਿਆਂ ਨੇ ਇਹ ਫਰਜ਼ ਨਿਭਾ ਵੀ ਦਿੱਤਾ। ਇੱਕ ਮੈਂ ਪਰਸਨਲ ਲੈਵਲ ਤੇ ਵੀ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਸੀ ਕਿ ਮੇਰੇ ਮਾਤਾ ਗੁਜ਼ਰੇ ਸੀ, ਤੁਸੀਂ ਇੱਥੇ ਇੱਕ ਦਰਖਤ ਲਾਏ ਉਹਨਾਂ ਦੀ ਯਾਦ 'ਚ। ਮੈਨੂੰ ਸੱਚੀ ਐਂ ਲੱਗਣ ਲੱਗ ਜਾਂਦਾ ਜਿਵੇਂ ਮੈਂ ਕਮਾਲੂ ਦੇ ਨੇੜੇ ਆ ਜਾਣਾ। ਅੱਜ ਤਾਂ ਖੈਰ ਸ਼ੇਰਗੜ੍ਹ ਸਾਹਿਬ ਨੇ ਰਸਤਾ ਹੀ ਹੋਰ ਵਿਖਾਤਾ। ਜਦੋਂ ਮੈਂ ਇੱਧਰ ਜੇ ਆ ਜਾਣਾ ਹੱਦ 'ਚ, ਮੈਨੂੰ ਲੱਗਦਾ ਹੁੰਦਾ ਮੈਂ ਆਪਦੇ ਪਿੰਡ ਹੀ ਆ ਗਿਆ। ਔਰ ਮੈਂ ਬਲੀਵ ਕਰਿਓ ਜੇ, ਪੰਜਾਬ ਸਾਰਾ ਹੀ ਆਪਣਾ ਪਿੰਡ ਹੈ, ਇਹ ਆਪਣਾ ਹੀ ਹੈ ਤੇ ਸਾਨੂੰ ਇਹਦਾ ਦਰਦ ਵੀ ਮਹਿਸੂਸ ਹੋਣਾ ਚਾਹੀਦਾ। ਮੈਂ ਇੱਕੋ ਗੱਲ ਵਾਰ-ਵਾਰ ਆਹਨਾ ਹੁੰਦਾ ਕਿ ਜੇ ਸਾਡੇ ਘਰੇ ਵੜੇ ਕੋਈ, ਸਾਡਾ ਪਾਣੀ ਖਰਾਬ ਕਰੇ ਕੋਈ, ਸਾਡੀ ਕੋਈ ਹੋਰ ਚੀਜ਼ ਖਰਾਬ ਕਰੇ, ਆਪਾਂ ਡਾਂਗ ਚੱਕਦੇ ਆਂ। ਜਦੋਂ ਪੰਜਾਬ 'ਚ ਹੋ ਰਿਹਾ ਤਾਂ ਆਪਾਂ ਕਿਉਂ ਨਹੀਂ ਬੋਲਦੇ? ਕੀ ਪੰਜਾਬ ਸਾਡਾ ਘਰ ਨਹੀਂਗਾ? ਤੁਹਾਨੂੰ ਉਹ ਦਰਦ ਹੋ ਗਿਆ, ਤੁਸੀਂ ਸਮਝੋਗੇ। ਥੋੜਾ ਜਿਹਾ ਆਪਦੇ ਖੱਬੇ ਸੱਜੇ ਵਧਾਇਓ ਜੇ ਗਿਣਤੀ, ਮਲਟੀਪਲਾਈ ਕਰਿਓ ਜੇ, ਆਪਾਂ ਬਾਕੀ ਲੋਕਾਂ ਨੂੰ ਵੀ ਇਸ ਕੰਮ ਤੇ ਲਾ ਸਕੀਏ। ਇਹ ਜ਼ਰੂਰ ਕਰਿਓ ਜੇ। ਬਾਕੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਆ ਬੰਦ ਆਪਾਂ ਉਦੋਂ ਕਿਹਾ ਸੀ ਨਾ, ਇੱਕ ਤਰੀਕ ਬੋਲੀ ਸੀ ਇੱਥੇ ਖੜ ਕੇ, ਉਸ ਤੋਂ ਪਹਿਲਾਂ ਬੰਦ ਹੋ ਗਈ ਸੀ। ਇਹ ਕੋਈ ਮੈਂ ਨਹੀਂ ਕੀਤਾ, ਇਹ ਉੱਪਰ ਵਾਲਾ ਆਪੇ ਹੀ ਸੁਣ ਲੈਂਦਾ ਜੇ ਆਤਮਾ ਦੇ ਅੰਦਰੋਂ ਨੇਕ ਨੀਤੀ ਨਾਲ ਬੋਲੀ ਜਾਵੇ ਗੱਲ। ਇਹਨਾਂ ਨੇ ਜਿਹੜਾ ਤੋੜਿਆ ਕਾਨੂੰਨ, ਮੈਂ ਤੁਹਾਨੂੰ ਆਹਨਾ ਇਹ ਬੰਦਾ ਜੇਲ੍ਹ 'ਚ ਜਾਊਗਾ, ਸਜ਼ਾ ਵੀ ਹੋਊਗੀ, ਇਹ ਗਰੰਟੀ ਹੈ। ਕਿਉਂਕਿ ਸਜ਼ਾ ਦਾ ਮਤਲਬ ਇਹ ਹੋਊਗਾ ਕਿ ਬਾਕੀਆਂ ਨੂੰ ਕੰਨ ਹੋਣ ਕਿ ਲੋਕਾਂ ਦੀ ਜ਼ਿੰਦਗੀ ਨਾਲ ਖੇਡਣਾ ਇੰਨਾ ਸੌਖਾ ਨਹੀਂ, ਤੇ ਜਿਹੜਾ ਖੇਡਦਾ ਉਹਨੂੰ ਇਹਦਾ ਹਰਜਾਨਾ ਭੁਗਤਣਾ ਪੈਣਾ ਹੈ। ਇਹ ਭੁਗਤੂਗਾ। ਔਰ ਨਾਲ ਨਾਲ ਜਿਵੇਂ ਕੁਲਦੀਪ ਦਾ ਨਾਂ ਲੈ ਕੇ ਤੇ ਬਾਕੀਆਂ ਦੇ ਅਣਪਛਾਤੇ, ਤੁਹਾਡੇ ਕੋਲੇ ਡੀਐਸਪੀ ਦਾ ਤਾਂ ਸਬੂਤ ਮਿਲ ਗਿਆ। ਪਰਸੋਂ ਤੱਕ ਜੇ ਹੋਰ ਤੈਨੂੰ ਮਾੜਾ ਜਿਹਾ ਵੀ ਤਕਲੀਫ ਹੋਈ, ਦੱਸ ਦੀਂ, ਇੱਥੇ ਹੀ ਲਿਆ ਕੇ। ਕਿਹੜਾ ਥਾਣਾ ਕਿਹੜਾ?